ਪਲਾਨ ਬਣਾਇਆ ਸੀ ਕਿ ਕਪੂਰਥਲੇ ਜਾਵਾਂਗੇ ਤੇ ਜਾਂ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਖੈਰਾ ਸਾਹਿਬ ਦੇ بیٹے ਨੂੰ ਨਾਲ ਲੈ ਕੇ ਖੈਰਾ ਸਾਹਿਬ ਦੇ بیٹے ਨਾਲ ਗੱਲ ਹੋਈ ਸੀ ਦੋ ਤਿੰਨ ਵਾਰੀ ਪਤਾ ਚੱਲਿਆ ਕਿ ਅੱਜ ਰਮਾਂਡ ਜਿਹੜਾ 1 ਦਿਨ ਦਾ ਮਿਲਿਆ ਸੀ ਉਹਨਾਂ ਨੂੰ ਹੁਣ ਜੁਡੀਸ਼ੀਅਲ ਕਸਟਡੀ ਚ ਦੁਬਾਰੇ ਭੇਜ ਦਿੱਤਾ ਗਿਆ ਹੈ ਔਰ ਕੱਲ ਅਸੀਂ ਇਸ ਘਟਨਾਕਰਮ ਬਾਰੇ ਜਿਹੜਾ ਖੈਰਾ ਸਾਹਿਬ ਨਾਲ ਹੋਇਆ ਔਰੇ ਬਾਰੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਅਸੀਂ ਜਾਣੂ ਕਰਾਤਾ ਸੀ ਔਰ ਨਾ ਕੇਵਲ ਲੋਕਤੰਤਰ ਦੀ ਮੈਂ ਸਮਝਦਾ ਕਿ ਜਿਹੜਾ ਸਾਡਾ ਨਿਆ ਪਾਲਿਕਾ ਸੀਗੀ ਔਰੀਆਂ ਵੀ ਧਜੀਆਂ ਉੜਾ ਦਿੱਤੀਆਂ ਉਹਨਾਂ ਨੇ ਇਹ ਮੋਹਰ ਲਾਤੀ ਹੈ ਕਿ ਕਿਸ ਪ੍ਰਕਾਰ ਬਦਲਾਖੋਰੀ ਦੀ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਇਹ ਕੰਮ ਕਰ ਰਹੇ ਬਦਲਾਖੋਰੀ ਦੀ ਭਾਵਨਾ ਨਾਲ ਅਸੀਂ ਇੱਕ ਦੂਜੇ ਨੂੰ ਮਾਰ ਨਹੀਂ ਲੱਗਦੇ ਕਿਉਂਕਿ ਕਿਸੇ ਨੂੰ ਵੀ ਸਜ਼ਾ ਦੇਣਾ ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ ਸਤਿ ਸ੍ਰੀ ਅਕਾਲ ਦੋਸੋ ਕੀ ਹਾਲ ਹੈ ਮੈਂ ਦਿੱਲੀ ਆਇਆ ਵਿਆ ਸੀਗਾ ਤੁਸੀਂ ਦੇਖਿਆ ਹੋਣਾ ਕੱਲ ਮੀਟਿੰਗ ਰਹੀ ਖਰਗੇ ਸਾਹਿਬ ਨਾਲ ਤੇ ਰਾਹੁਲ ਜੀ ਨਾਲ ਬਾਜਵਾ ਸਾਹਿਬ ਵੀ ਇੱਥੇ ਸੀ ਨੂੰ ਸੀਐਲਪੀ ਲੀਡਰ ਤੇ ਅੱਜ ਵਾਪਸ ਹੋਣਾ ਸੀਗਾ ਲੇਕਿਨ ਕੁਝ ਤਬੀਅਤ ਠੀਕ ਨਹੀਂ ਸੀ ਇਸ ਕਰਕੇ ਵਾਪਸ ਨਹੀਂ ਆ पाए ਔਰ ਮੈਂ ਤੇ ਬਾਜਵਾ ਸਾਹਿਬ ਨੇ پلان ਬਣਾਇਆ ਸੀ ਕਿ ਕਪੂਰਥਲੇ ਜਾਵਾਂਗੇ ਤੇ ਜਾਂ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਖੈਰਾ ਸਾਹਿਬ ਦੇ بیٹے ਨੂੰ ਨਾਲ ਲੈ ਕੇ ਸੋ ਅੱਜ ਦਾ ਅਸੀਂ ਸਮਾਂ ਵੀ ਨਿਸ਼ਚਿਤ ਕੀਤਾ ਸੀ ਪਰ ਪਹੁੰਚ ਨਹੀਂ ਪਾਏ ਸੋ ਇਸ ਕਰਕੇ ਪ੍ਰੈਸ ਕਾਨਫਰੰਸ ਨਹੀਂ ਕਰ ਸਕੇ ਲekin ਜਲਦੀ ਖੈਰਾ ਸਾਹਿਬ ਖੈਰਾ ਸਾਹਿਬ ਦੇ بیٹے ਨਾਲ ਗੱਲ ਹੋਈ ਸੀ ਦੋ ਤਿੰਨ ਵਾਰੀ ਪਤਾ ਚੱਲਿਆ ਕਿ ਅੱਜ ਰਮਾਂਡ ਜਿਹੜਾ ਇੱਕ ਦਿਨ ਦਾ ਮਿਲਿਆ ਸੀ ਉਹਨਾਂ ਨੂੰ ਹੁਣ ਜੁਡੀਸ਼ੀਅਲ ਕਸਟਡੀ ਚ ਦੁਬਾਰੇ ਭੇਜ ਦਿੱਤਾ ਗਿਆ ਹੈ ਤੇ ਇੱਕ ਅੱਧੇ ਦਿਨ ਦੇ ਵਿੱਚ ਉਹਨਾਂ ਨੂੰ ਜਾ ਕੇ ਮਿਲ ਕੇ ਵੀ ਆਵਾਂਗੇ ਦੁਬਾਰੇ ਪਹਿਲਾਂ ਵੀ ਜਾ ਕੇ ਆਏ ਖੈਰਾ ਸਾਹਿਬ ਕੋਲੇ ਔਰ ਕੱਲ ਅਸੀਂ ਇਸ ਘਟਨਾਕਰਮ ਬਾਰੇ ਜਿਹੜਾ ਖੈਰਾ ਸਾਹਿਬ ਨਾਲ ਹੋਇਆ ਔਰੇ ਬਾਰੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਅਸੀਂ ਜਾਣੂ ਕਰਾਤਾ ਸੀ ਔਰ ਖੈਰਾ ਸਾਹਿਬ ਦੇ بیٹے ਨੂੰ ਮੈਂ ਤੇ ਬਾਜਵਾ ਸਾਹਿਬ ਨੇ ਦੱਸਤਾ ਸੀਗਾ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਅ ਮੈਂ ਸਮਝਦਾ ਕਿ ਲੋਕਤੰਤਰ ਦੇ ਇਸ ਦੇਸ਼ ਦੇ ਵਿੱਚ ਲੋਕਤੰਤਰ ਦੀਆਂ ਤੱਜੀਆਂ ਉੜਾਈਆਂ ਜਾ ਰਹੀਆਂ ਨੇ। ਔਰ ਨਾ ਕੇਵਲ ਲੋਕਤੰਤਰ ਦੀਆਂ ਮੈਂ ਸਮਝਦਾ ਕਿ ਜਿਹੜਾ ਸਾਡਾ ਨਿਆ ਪਾਲਿਕਾ ਸੀਗੀ ਉਹ ਰੀਆਂ ਵੀ ਤੱਜੀਆਂ ਉੜਾ ਦਿੱਤੀਆਂ ਗਈਆਂ। ਔਰ ਜਿਸ ਪ੍ਰਕਾਰ ਸੁਖਪਾਲ ਸਿੰਘ ਖਹਿਰਾ ਤੇ 3 ਮਹੀਨਿਆਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਔਰ ਅੰਦਰ ਬੈਠਿਆ ਤੇ ਹੀ ਮੁਕਦਮਾ ਦਰਜ ਕੀਤਾ ਗਿਆ ਜਿਹੜੀਆਂ ਧਾਰਾਵਾਂ ਲਾ ਕੇ ਉਹਨਾਂ ਨੇ ਇਹ ਮੋਹਰ ਲਾਤੀ ਹੈ ਕਿ ਕਿਸ ਪ੍ਰਕਾਰ ਬਦਲਾਖੂਰੀ ਦੀ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਇਹ ਕੰਮ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਇਹ ਬਹੁਤ ਮਾੜੇ ਰੀਤੀ ਰਿਵਾਜ ਹੈ ਕਿਸੇ ਨੇ ਲਿਖਿਆ ਹੈ ਕਿ ਵਿਕਾਸ ਕਾਲੇ ਵਪਰੀਤ ਬੁੱਧੀ ਜਦੋਂ ਫਿਰ ਬੁੱਧੀ ਵਪਰੀਤ ਹੋ ਜਾਂਦੀ ਹੈ ਉਦੋਂ ਫਿਰ ਵਿਨਾਸ਼ ਹੁੰਦਾ ਹੈ ਸੋ ਮੈਂ ਸਮਝਦਾ ਕਿ ਕਈ ਵਾਰੀ ਤੁਹਾਡੇ મતਭੇਦ ਹੁੰਦੇ ਕਿਸੇ ਵਿਅਕਤੀ ਦੇ ਨਾਲ ਮੇਰੇ ਵੀ ਖੈਰਾ ਸਾਹਿਬ ਨਾਲ ਬਹੁਤ ਵਾਰੀ ਬਹੁਤ ਗੱਲਾਂ ਤੇ મતਭੇਦ ਰਹਿੰਦੇ ਹੈ ਅਸੀਂ ਆਹਮਣੇ ਸਾਹਮਣੇ ਚੋਣਾਂ ਵੀ ਲੜੇ ਲੇਕਿਨ ਇਹ ਨਹੀਂ ਵੀ ਬਦਲਾਖੋਰੀ ਦੀ ਭਾਵਨਾ ਨਾਲ ਅਸੀਂ ਇੱਕ ਦੂਜੇ ਨੂੰ ਮਾਰ ਨਹੀਂ ਲੱਗ ਜੀ ਕਿਉਂਕਿ ਕਿਸੇ ਨੂੰ ਵੀ ਸਜ਼ਾ ਦੇਣਾ ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ ਉਹ ਰੱਬ ਦਾ ਕੰਮ ਹੈ ਬਥੇਰੇ ਲੋਕ ਮੇਰੇ ਖਿਲਾਫ ਬੋਲਦੇ ਹਨ ਮੇਰੇ ਬਾਰੇ ਬੋਲਦੇ ਹਨ ਮਾੜਾ ਬੋਲਦੇ ਹਨ ਔਰ ਪਰਮਾਤਮਾ ਉਹਨਾਂ ਦਾ ਭਲਾ ਕਰੇ ਤੁਸੀਂ ਦੇਖਿਓ ਆਪਣੇ ਆਪ ਪਰਮਾਤਮਾ ਇਹੋ ਜਿਹੇ ਲੋਕਾਂ ਨੂੰ ਚੁੱਪ ਕਰਾ ਦਿੰਦਾ ਹੈ। ਔਰ ਮੈਂ ਸਮਝਦਾ ਜਿਹੜਾ ਮੁੱਖ ਮੰਤਰੀ ਹੁੰਦਾ ਨਾ ਜੀ ਉਹ ਇੱਕ ਰਾਜਾ ਹੁੰਦਾ ਹੈ ਰਾਜਾ। ਤੇ ਉਹਦਾ ਦਿਲ ਵੀ ਰਾਜਿਆਂ ਵਰਗਾ ਹੋਣਾ ਚਾਹੀਦਾ ਹੈ। ਉਸ ਕੁਰਸੀ ਤੇ ਬਹਿ ਕੇ ਮਾਨ ਸਾਹਿਬ ਤੁਹਾਡਾ ਬਹੁਤ ਵੱਡਾ ਦਿਲ ਹੋਣਾ ਚਾਹੀਦਾ ਹੈ ਜੇ ਕੋਈ ਤੁਹਾਨੂੰ ਕਹਿ ਵੀ ਲਵੇ। ਤਾਂ ਤੁਸੀਂ ਏਡਾ ਵੱਡਾ ਦਿਲ ਹੋਣਾ ਚਾਹੀਦਾ ਕਿ ਤੁਸੀਂ ਉਹਨੂੰ ਆਪਦੇ ਦਿਲ ਚ ਸੰਭਾਲੋ ਵੀ ਕੋਈ ਗੱਲ। ਔਰ ਉਹੀ ਲੋਕ ਜਿਆਦਾ ਸਮੇਂ ਤੱਕ ਕਾਮਯਾਬ ਰਹਿੰਦੇ ਜਿਨ੍ਹਾਂ ਦਾ ਹਿਰਦੇ ਵਿਸ਼ਾਲ ਹੁੰਦਾ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇੱਕ ਦੂਜੇ ਨੂੰ ਨੀਚਾ ਉਖਾਉਣ ਦੇ ਨਾਲ ਔਰ ਇਸ ਬਦਲਾਖੋਰੀ ਦੀ ਭਾਵਨਾ ਦੇ ਨਾਲ ਕਿਸੇ ਨੂੰ ਜੇਲਾ ਵਿੱਚ ਬੰਦ ਕਰਨ ਦੇ ਨਾਲ ਤੁਸੀਂ ਵੱਡਿਆ ਨਹੀਂ ਹੋਣਾ ਤੁਸੀਂ ਵੱਡਾ ਉਹਦੇ ਹੋਣਾ ਜਿੱਦ ਤੇ ਤੁਸੀਂ ਕਹਾ ਕਿ ਛੱਡੋ ਯਾਰ ਕੋਈ ਗੱਲ ਇਤਿਹਾਸ ਗਵਾਹ ਇਸ ਗੱਲ ਦਾ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ ਬਦਲਾਖੋਰੀ ਕੀਤੀ ਹੈ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ ਤੇ ਜਿਨ੍ਹਾਂ ਨੇ ਵਿਸ਼ਾਲ ਦਿਲ ਦੇ ਨਾਲ ਹਰ ਚੀਜ਼ ਨੂੰ ਆਦੇ ਦਿਲ ਚ ਸੰਭਾਲਿਆ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬੇਸ਼ੱਕ ਕੁਰਸੀਆਂ ਰਹਿਣ ਨਾ ਰਹਿਣ ਉਹ ਹਮੇਸ਼ਾ ਹੀ ਵਸਦੇ ਰਹਿੰਦੇ ਸੋ ਮੈਂ ਸਮਝਦਾ ਕਿ ਅੱਜ ਜੋ ਖੈਰਾ ਸਾਹਿਬ ਦੇ ਨਾਲ ਹੋ ਰਿਹਾ ਜਾਂ ਹੋਇਆ ਇਰੀ ਮੈਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਅਸੀਂ ਕਿਹਨੂੰ ਮਾਰਨ ਲੱਗੇ ਆ ਪੰਜਾਬ ਪੰਜਾਬ ਨੂੰ ਮਾਰਨ ਲੱਗਿਆ ਹੈ ਪੰਜਾਬ ਦੀ ਇਸ ਕਰਨਾ ਤਰੱਕੀ ਰੁਕ ਜਾਏਗੀ ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾ ਰਹੇ ਹਾਂ ਬਥੇਰੇ ਰੋਜ਼ਾਨਾ ਕਤਲੇਆਮ ਪੰਜਾਬ ਦੇ ਵਿੱਚ ਹੋ ਰਿਹਾ ਹੈ